ਮੈਨੂੰ ਕਹਿਣਗੇ ਤੇਰੀ ਲਾਈਫ ਕਿੱਦਾਂ ਦੀ ਹੈ ਯਾਰ?
ਹੂੰ ਹੂੰ।
ਮੈਂ ਕਿਹਾ ਲਾਈਫ ਤਾਂ ਫਿਰ ਲੰਡੇ ਚੜੇ ਵਾਲੀ,
<laughs> ਜੇ ਲੋਕਾਂ ਦੇ ਪ੍ਰਤੀ ਕਰਨੀ ਹੈ ਤਾਂ।
ਜੇ ਸੱਚ ਪੁੱਛਦਾ ਲੰਡੇ ਚੜੇ ਵਰਗੇ, ਕਿਉਂਕਿ ਮੈਨੂੰ ਆਪਦੇ ਮੇਰਾ ਜ਼ਿੰਦਗੀ 'ਚ ਵਿਆਹ ਹੋਇਆ 69 'ਚ,
ਬਿਲਕੁਲ।
ਅੱਛਾ ਜੀ।
69 ਚ?
69 'ਚ, ਤੇ ਕਿਸੇ ਕੋਲੇ ਅੱਜ ਤਾਈਂ ਮੈਂ ਇੰਟਰਵਿਊ 'ਚ ਨਹੀਂ ਜ਼ਿਕਰ ਕੀਤਾ, ਇਹ ਤੁਹਾਡੇ ਕੋਲੇ ਕਰ ਰਿਹਾ
ਠੀਕ ਹੈ। ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ।
ਇੱਕ ਆਪਦੀ ਸਾਂਝ ਕਰਕੇ ਕਿ ਤੁਸੀਂ ਮੇਰੇ ਛੋਟੇ ਭਰਾਵਾਂ ਵਰਗੇ ਹੋ, ਤੁਸੀਂ ਪਿਆਰ ਕਰਦੇ ਹੋ, ਤੁਸੀਂ ਮੇਰਾ ਦੁੱਖ ਸੁਣ ਵੀ ਲੈਂਦੇ ਹੋ ਕਿਸੇ ਵੇਲੇ।
ਹਾਂਜੀ।
ਬਿਲਕੁਲ ਬਿਲਕੁਲ।
ਮੇਰਾ 69 'ਚ ਵਿਆਹ ਹੋਇਆ, ਮੈਂ ਸੁੱਖੀ ਨਾਲ ਸੈੱਟ ਬਣਾਇਆ ਤੇ ਅੱਗੇ ਵਧਣਾ ਚਾਹੁੰਦਾ ਸੀ।
ਅੱਛਾ ਜੀ। ਠੀਕ ਹੈ।
ਹੂੰ।
ਉਹ ਬੀਬਾ ਜੀ ਛੋਟੇ ਵਿਚਾਰਾਂ ਦੇ ਹੋ ਕੇ ਉਹਨਾਂ ਨੇ ਔਰਤ ਵਾਲੀ ਸੋਚ ਰੱਖੀ
ਅੱਛਾ।
ਤੇ ਉਹਨਾਂ ਨੇ ਜਾ ਕੇ ਸੁੱਖੀ ਨੂੰ ਦਬਕਣਾ ਤਾਂ ਸ਼ੁਰੂ ਕਰਤਾ ਵੀ ਇਹਦੇ ਨਾਲ ਗਾਉਣਾ ਨਹੀਂ, ਇਹਦੇ ਨਾਲ ਕਰਨਾ ਨਹੀਂ। ਹੁਣ ਮੈਨੂੰ ਅੱਗੇ ਵਧਣ ਦੀ ਲਾਲਸਾ ਸੀ, ਮੈਂ ਸੋਚਦਾ ਹੁੰਦਾ ਸੀ ਕਦੇ ਜ਼ਿੰਦਗੀ 'ਚ ਵੀ ਮੈਂ ਅੱਗੇ ਵਧ ਕੇ ਮੇਰਾ ਰਿਕਾਰਡ ਹੋਣਗੇ, ਮੈਨੂੰ ਵੀ ਸੁਣਿਆ ਕਰੂ ਕੋਈ ਆਣ ਕੇ ਅਖਾੜੇ 'ਚ, ਮੈਨੂੰ ਵੀ ਆਖਿਆ ਕਰਨਗੇ ਉਹਨੂੰ ਬੁਲਾਓ।
ਅੱਛਾ ਅੱਛਾ। ਅੱਛਾ ਅੱਛਾ। ਅੱਛਾ ਅੱਛਾ।
ਮੇਰੀ ਤਾਂ ਇਹ ਲਾਲਸਾ, ਉਹਦੀ ਲਾਲਸਾ ਉਹ ਜਨਾਨੀਆਂ ਵਾਲੀ ਵੀ ਤੂੰ ਇਹਦੇ ਨਾਲ ਗਾਉਣਾ ਨਹੀਂਗਾ, ਇਹਨਾਂ ਦੇ ਘਰੇ ਨਹੀਂ ਜਾਣਾ।
ਬਿਲਕੁਲ। ਅੱਛਾ। ਠੀਕ ਹੈ।
ਤੇ ਹੁਣ ਮੈਂ ਬੱਠਲ ਚੱਕਣੋਂ ਤਾਂ ਰਿਹਾ,
<laughs> ਸਹੀ ਹੈ।
ਅੱਛਾ।
ਮੈਂ ਦਿਹਾੜੀ ਕਰਕੇ ਹੀ ਖਾਂਦਾ ਨਾ।
ਬਿਲਕੁਲ।
ਹਾਂਜੀ ਹਾਂ।
ਅੱਛਾ, ਤੇ ਪਰ ਉਹ ਇਸ ਗੱਲ ਤੋਂ ਹਟੇ ਨਹੀਂ, ਉਹਨਾਂ ਨੇ ਉਹਦੇ ਘਰੇ ਜਾ ਕੇ ਕੁੱਟਿਆ ਮਾਰਿਆ ਉਹਦੇ ਲਈ। ਇਸ ਗੁੱਸੇ ਨੂੰ ਮੈਂ ਵੀ ਸੋਚਦਾ ਸੀ ਵੀ ਯਾਰ ਬਹੁਤ ਮਾੜੀ ਹੈ ਵੀ ਉਹ ਮੇਰਾ ਸਾਥੀ ਗਾਉਣ ਵਾਲਾ, ਤੇ ਪਰ ਇਦਾਂ ਨਹੀਂ ਸੀ ਕਰਨਾ ਚਾਹੀਦਾ।
ਹੂੰ ਹੂੰ।
ਹਾਰ ਕੇ ਜੀ ਮੈਨੂੰ ਅੱਗੇ ਵਧਣ ਤੋਂ ਰੋਕਣ ਤੇ ਮੈਂ ਸਟੈਂਡ ਲੈ ਲਿਆ। ਫਿਰ ਮੈਂ ਇੱਥੇ ਉਹਨਾਂ ਨੇ ਮੇਰੇ ਫਰੀਦਕੋਟ ਕੇਸ ਕਰਤਾ ਸੀ।
ਅੱਛਾ।
ਅੱਛਾ।
ਉਦੋਂ ਜਨਾਬ ਸੇਖੋਂ ਸਾਹਿਬ ਖਾਲਸਾ ਜੀ ਆ ਜਿਹੜੇ ਮੇਰੇ ਵਕੀਲ ਸੀ,
ਠੀਕ ਹੈ।
ਅੱਛਾ ਜੀ।
ਅੱਛਾ ਅੱਛਾ।
ਇਹਦਾ ਖਾਲਸਾ ਜੀ ਨੂੰ ਵੀ ਨਹੀਂ ਪਤਾ ਹੋਣਾ ਵੀ ਇਹ ਗੱਲ ਹੋਈ ਵੀ ਸੀ।
ਅੱਛਾ।
ਹੂੰ।
ਤੇ ਇਹ ਗੱਲ ਹੈਗੀ ਆ ਕੋਈ 70-71 ਦੀ।
ਠੀਕ ਹੈ ਜੀ।
ਜਦੋਂ ਕੇਸ ਚੱਲ ਪਿਆ 2-3 ਤਰੀਕਾਂ ਤੇ ਮੈਂ ਆਇਆ। ਉਹਦੇ ਮਾਮੇ ਬੜੇ ਸੂਝਵਾਨ ਸੀ, ਵਪਾਰੀ ਸੀ, ਹਾਲਾਂਕਿ ਗਰੀਬ ਵਰਗ ਚੋਂ ਵਪਾਰੀ ਸੀ ਉਹ, ਨਿਹਾਲੇ ਵਾਲੇ ਦੇ ਕੋਲੇ ਪਿੰਡ ਧੂੜਕੋਟ ਰਣਸੀਕਾ,
ਅੱਛਾ ਜੀ।
ਰਣਸੀ, ਹਾਂ ਠੀਕ।
ਅੱਛਾ ਜੀ।
ਸਗੇ ਮਾਮੇ ਸੀ ਇਹਦੇ।
ਠੀਕ ਹੈ।
ਹੂੰ।
ਉਹ ਮੇਰੇ ਕੋਲੇ ਤਰੀਕ ਤੇ ਆ ਗਏ।
ਠੀਕ ਹੈ।
ਉਹ ਕਹਿੰਦੇ ਕਰਤਾਰ ਸਿਆਂ, ਜਿਵੇਂ ਪੇਂਡੂ ਬੋਲਦੇ,
ਹੂੰ ਹੂੰ।
ਹਾਂਜੀ।
ਤੇ ਵੀ ਤੂੰ ਐਂ ਕਰ ਯਾਰ, ਵੀ ਸਾਨੂੰ ਵੀ ਪਤਾ ਹੈ ਵੀ ਤੂੰ ਕਲਾਕਾਰ ਸੀ, ਕਲਾਕਾਰ ਨਾਲ ਸੀ ਇਹਦੇ ਭਰਾਵਾਂ ਨੇ ਕੁੜੀ ਵਿਆਹੀ, ਠੀਕ ਹੈ, ਤੇ ਅਸੀਂ ਚਾਹੁੰਦੇ ਹਾਂ ਵੀ ਚੱਲ ਤੂੰ ਐਂ ਕਰ ਵੀ ਵਾਕਿਆ ਵੀ ਹੁਣ ਤੁਸੀਂ ਜੇ ਦੂਰ ਹੀ ਰਹਿਣਾ ਤੇ ਇਸ ਨਜ਼ਰ ਨਾਲ ਨਾ ਰਹੋ, ਠੀਕ ਹੈ, ਸਾਡੀ ਵੀ ਇੱਜ਼ਤ ਕਰ ਲਾ ਤੇ ਇਹਦੀ ਵੀ ਇੱਜ਼ਤ ਰੱਖ ਲਾ।
ਹੂੰ ਹੂੰ। ਹਾਂ। ਹੂੰ ਹੂੰ। ਬਿਲਕੁਲ
ਤੂੰ ਐਂ ਕਰ ਵੀ ਇਹਨੂੰ ਖਰਚਾ ਵਰਚਾ ਦੇਈ ਜਾਇਆ ਕਰ, ਇਹ ਅੱਡ ਰਹਿੰਦੀ ਹੈ, ਤੂੰ ਆਪਦਾ ਕੰਮ ਕਰ। ਸਗੋਂ ਸਰੋਤੇ ਅਸਲੀ ਗੱਲ ਪੁੱਛਣਾ ਚਾਹੁੰਦੇ ਨੇ।
ਬਿਲਕੁਲ ਬਿਲਕੁਲ।
ਮੈਂ ਕਹੀ ਜਾਵਾਂ ਮੈਂ ਫਰੀਦਕੋਟੀਏ ਰਾਜੇ ਦਾ ਮੁੰਡਾ ਜੀ, ਮੈਂ ਤਾਂ ਫਲਾਨਾ ਜੀ, ਔਰ ਲੱਗਾ ਸਾਡੀ 150 ਕਿੱਲਾ ਪਹਿਲੇ ਸੀ ਜੀ, ਪਿੱਛੋਂ ਫਲਾਨਾ ਤੇ ਐਵੇਂ ਝੂਠਾ ਬਰਾੜ ਬਣਿਆ ਫਿਰਾਂ,
ਨਹੀਂ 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 ਨਹੀਂ, ਬਿਲਕੁਲ ਬਿਲਕੁਲ
ਹਾਂਜੀ ਹਾਂ,
ਕੀ ਫਾਇਦਾ ਦਾ?
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ।
ਠੀਕ ਹੈ, ਮੈਂ ਦਲਿਤ ਪਰਿਵਾਰ ਚੋਂ ਹਾਂ, ਅਸੀਂ ਝੂਠ ਨਹੀਂ ਮਾਰਿਆ।
ਹਾਂ। ਠੀਕ ਹੈ ਜੀ। ਅੱਛਾ ਅੱਛਾ।
ਹਾਂਜੀ।
ਪਰ ਇੱਕ ਗੱਲ, ਅਸੀਂ ਮਾਝੇ ਵਾਲੇ ਜਿਹੜੇ ਹੁੰਦੇ ਆ ਨਾ, ਮਾਝੇ ਵਾਲਿਆਂ ਦੇ ਸਾਰੇ ਪਰਿਵਾਰ ਨੇ ਜਿਹੜੇ ਉਹ ਜ਼ਿਮੀਂਦਾਰਾਂ ਦੇ ਗਏ ਆ।
ਹਾਂਜੀ।
ਹੂੰ।
ਬਿਲਕੁਲ, ਕੋਈ ਸ਼ੱਕ ਨਹੀਂ।
ਤੇ ਫਿਰ ਇੱਕ ਹੋਰ ਵੀ ਗੱਲ ਦੱਸਦਾ ਨਿੱਜੀ ਜ਼ਿੰਦਗੀ ਦੀ, ਮੈਂ ਇੰਟਰਕਾਸਟ ਮੈਰਿਜ ਮੇਰੀ ਰਹੀ ਆ।
ਹਾਂਜੀ ਹਾਂਜੀ। ਹਾਂਜੀ।
ਪਰਮਜੀਤ ਸੰਧੂ ਮੇਰੇ ਘਰੇ ਸੀ ਫਰੀਦਕੋਟ ਦੀ, ਹਾਲਾਂਕਿ ਸਭ ਜਾਣਦੇ ਵੀ ਉਹ ਕੁੜੀ ਕੌਣ ਸੀ, ਠੀਕ ਹੈ।
ਬਿਲਕੁਲ ਠੀਕ ਹੈ। ਬਿਲਕੁਲ।
ਔਰ ਮੇਰੀਆਂ ਆਪਦੀਆਂ ਭੈਣਾਂ ਉਹ ਵੀ ਜ਼ਿਮੀਂਦਾਰਾਂ ਦੇ ਘਰੇ ਨੇ ਕਈ, ਮੇਰੀ ਰਿਸ਼ਤੇਦਾਰੀ ਚੋਂ ਮੇਰੀ ਸਕੀ ਮਾਂ ਤੋਂ ਛੋਟੀ ਮੇਰੀ ਮਾਸੀ ਸੀ, ਉਹਦੀ ਕੁੜੀ ਜ਼ਿਮੀਂਦਾਰਾਂ ਦੇ ਸੀ, ਠੀਕ ਹੈ।
ਹੂੰ ਹੂੰ ਹੂੰ। ਬਿਲਕੁਲ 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 ਬਿਲਕੁਲ।
ਮੈਂ ਤੇ ਨਵਜੋਤਾ, ਇਹਦੀ ਛੋਟੀ ਭੈਣ ਗਿੱਲਾਂ ਦੇ ਵਿਆਹੀ ਆ, ਜ਼ਿਮੀਂਦਾਰ ਨੇ ਉਹ।
ਹਾਂਜੀ ਹਾਂਜੀ। ਠੀਕ ਹੈ।
ਮਤਲਬ ਸਾਡੇ ਪਰਿਵਾਰ ਰਲੇ ਮਿਲੇ ਆ ਸੀ। ਉਹ ਰਲੀ ਮਿਲੀ ਫੈਮਿਲੀ ਕਰਕੇ ਨਾ ਸਾਨੂੰ ਕਦੇ ਅੱਜ ਤਾਈਂ ਕਿਸੇ ਨੇ ਭੱਦੇ ਲਫ਼ਜ਼
ਹੂੰ ਹੂੰ।
ਹਾਂਜੀ।
ਜਾਂ ਜਿਹੜੇ ਜਾਤੀ ਸੂਚਕ ਸ਼ਬਦ ਸਾਨੂੰ ਨਹੀਂ ਕਦੇ ਕਿਹਾ, ਕਿਉਂਕਿ ਹੁਣ ਸਭ ਨੂੰ ਪਤਾ ਵੀ ਪਰਮਜੀਤ ਸੰਧੂ ਜਿਹੜੀ ਹੈ ਇੱਕ ਚੰਗੇ ਪਰਿਵਾਰ ਦੀ ਕੁੜੀ ਸੀ।
ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ।
ਮੈਂ ਵਿਆਹਿਆ ਵਰਿਆ ਸੀ, ਠੀਕ ਹੈ, ਮੈਂ ਅਲੱਗ ਰਹਿੰਦਾ ਸੀ ਆਪਦੀ ਉਸ ਪਤਨੀ ਨਾਲੋਂ, ਮੈਂ ਖਰਚਾ ਦਿੰਦਾ ਸੀ।
ਹੂੰ।
ਬਿਲਕੁਲ।
ਉਹ ਜਦੋਂ ਉਹਨਾਂ ਨੇ ਖਰਚਾ ਦਿੰਦਿਆਂ ਹੋਇਆਂ ਵੀ, ਦੇਖੋ
ਹੂੰ ਹੂੰ ਹੂੰ।
ਹੂੰ।
ਜੇ ਨਿੱਜੀ ਜ਼ਿੰਦਗੀ ਪੁੱਛਦੇ ਤਾਂ ਵੇਖੋ ਨਰੋਲ ਇੱਕ ਪਵਿੱਤਰ ਸੱਚ ਹੈ।
ਬਹੁਤ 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 ਸੋਹਣਾ।
ਹਾਂਜੀ।
ਉਹਨਾਂ ਨੇ, ਮੈਂ ਉਹਨਾਂ ਨੂੰ ਸਾਰਾ ਮਕਾਨ ਵੀ ਦਿੱਤਾ, ਵਹੀਕਲਾਂ ਵੀ ਦਿੱਤੀਆਂ ਵੰਡ ਕੇ, ਹਿੱਸਾ ਦੇ ਫਿਰ ਵੀ ਦਿੱਤਾ, ਅੱਡ ਰਹਿੰਦਾ ਵੀ।
ਹੂੰ ਹੂੰ। ਬਿਲਕੁਲ।
ਜਿੰਨਾ ਕੁ ਮੇਰੇ ਕੋਲ ਉਸ ਵੇਲੇ ਪੂੰਜੀ ਸੀ, ਜਿਹੜੀ ਕਮਾਈ ਸੀ, ਖਰਚੇ ਵੀ ਕਰਨੇ, ਉਹਨਾਂ ਦਾ ਸਾਥੀ ਨੂੰ ਵੀ ਪਾਲਣਾ, ਇਹਨਾਂ ਨੂੰ ਵੀ ਪਾਲਣਾ।
ਹੂੰ
ਮੇਰੇ ਕੋਲ ਜੋ ਪੂੰਜੀ ਸੀ ਮੈਂ ਉਹਨਾਂ ਨੂੰ ਮਕਾਨ ਵੀ ਦਿੱਤਾ ਵੰਡ ਕੇ।
ਹੂੰ ਹੂੰ। ਠੀਕ ਹੈ।
ਮੈਂ ਆਪ ਇਕੱਲਾ ਤੂੰਬੀ ਕੱਛ ਚੜਾਈ ਤੇ ਪਜਾਮਾ ਕੁੜਤਾ ਪਾ ਕੇ ਨਿਕਲਿਆ ਸੀ ਉੱਥੋਂ,
ਅੱਛਾ। ਅੱਛਾ ਅੱਛਾ।
ਅੱਛਾ ਜੀ।
ਠੀਕ ਹੈ, ਸਾਰਾ ਕੁਝ ਦਿੱਤਾ ਇਹਨਾਂ ਨੂੰ ਵੰਡ 'ਚ।
ਠੀਕ। ਬਿਲਕੁਲ। ਹੂੰ ਹੂੰ।
ਉਦੋਂ ਬਾਅਦ ਜਦੋਂ ਪਰਮਜੀਤ ਮੇਰੇ ਨਾਲ ਆਈ ਹੈ ਨਾ, ਪਰਮਜੀਤ ਨੇ ਵੀ ਉਦੋਂ ਮੈਂ ਜਾਣ ਆਉਣ ਲੱਗ ਗਿਆ ਘਰੇ, ਮੈਂ ਇਕੱਲਾ ਸੀ,
ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ।
ਸੁੱਖੀ ਨੇ ਸੱਟ ਤੋੜ ਲਿਆ
ਹੂੰ।
ਅੱਛਾ।
ਤੇ ਮੈਂ ਇਕੱਲਾ ਰਹਿਣ ਲੱਗ ਗਿਆ।
ਠੀਕ ਹੈ।
ਇਕੱਲਾ ਰਹਿਣ ਲੱਗ ਗਿਆ ਤੇ ਉਹ ਕਈ ਵਾਰ ਮੈਨੂੰ ਸੱਦ ਸੁੱਦ ਲੈਂਦੇ ਸੀ, ਮੈਂ ਜਾ ਵੜਦਾ ਸੀ।
ਠੀਕ ਹੈ।
ਹੂੰ।
ਉਹ ਜਦੋਂ ਗੁਰਵਿੰਦਰ, ਉਹ ਅਸੀਂ ਉੱਥੇ, ਹਾਲਾਂਕਿ ਇਹਨੂੰ ਪਤਾ ਸੀ ਵੀ ਮੇਰੇ ਬੱਚੇ ਵੀ ਹੈਗੇ,
ਹੂੰ ਹੂੰ।
ਠੀਕ ਹੈ।
ਪਰਮਜੀਤ ਅੱਜ ਵੀ ਮੈਨੂੰ ਸਾਹਮਣੇ ਖੜ ਕੇ ਨਾ ਮੇਰੇ ਤੇ ਵਿਰੋਧ ਨਹੀਂ ਕਰ ਸਕਦੀ।
ਹੂੰ।
ਉਹ ਅੱਜ ਵੀ ਇਸ ਗਲਤੀ ਨੂੰ ਗਲਤੀ ਨਹੀਂ ਕਹਿੰਦੀ।
ਅੱਛਾ ਜੀ।
ਉਹ ਕਹਿੰਦੀ ਆਪਦੇ ਮੂੰਹੋਂ ਕਹਿੰਦੀ ਵੀ ਜੇ ਮੈਂ ਕੁੜੀ ਕਿਸੇ ਨੂੰ ਕਹੂਗੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਤੇ ਉਹ ਕੀ ਕਰੂਗਾ ਅੱਗੋਂ,
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਹਾਂਜੀ।
ਜਿਹਦੇ ਕੋਈ ਕਿਹਦੀ ਗੱਲ ਹੈ। ਤੇ ਪਰਮਜੀਤ ਨਾਲ ਜਦੋਂ ਮੈਂ ਗਾਉਣ ਲੱਗਿਆ ਸੀ, ਭੈਣਾਂ ਭਰਾਵਾਂ ਵਾਂਗੂ 9 ਮਹੀਨੇ ਗਾਇਆ,
ਅੱਛਾ।
ਹੂੰ।
ਕਦੇ ਉਹਨੂੰ ਬਦਤਮੀਜ਼ੀ ਨਾਲ ਲੋਕਾਂ ਅੱਗੇ ਲੱਲ ਨਹੀਂ ਕੀਤੇ, ਕਦੇ ਚੁੰਨੀ ਫੜ ਕੇ ਖਿੱਚ ਲਾ, ਕਦੇ ਪੈਰ ਦੱਬ ਲਾ, ਕਦੇ ਕੁਛ ਵੀ।
ਵਾਹ। ਹਾਂਜੀ ਹਾਂ। ਹੂੰ।
ਮੇਰੇ ਬੱਚਿਆਂ 'ਚ ਰਹਿੰਦੀ ਰਹੀ ਹੈ ਇਹ,
ਬਿਲਕੁਲ ਬਿਲਕੁਲ।
ਹਾਂਜੀ ਹਾਂ।
ਸਮਝੀ ਗੱਲ।
ਸਾਨੂੰ ਧਿਆਨ।
ਅਸੀਂ ਨੀਵੇਂ ਖਿਆਲ ਨਹੀਂ ਰੱਖੇ।
ਬਿਲਕੁਲ ਬਿਲਕੁਲ।
ਹੂੰ।
ਮੈਂ ਇਹ ਵੀ ਗੱਲ ਖੁੱਲ੍ਹ ਕੇ ਕਹਿਣਾ ਵੀ ਅੱਜ ਤਾਈਂ ਬਰਾੜ ਸਾਹਿਬ ਕਿਸੇ ਵੀ ਕੁੜੀ ਨੂੰ ਜੋ ਵੀ ਮੇਰੇ ਨਾਲ ਗਾਉਣ ਆਈ, ਨਾ ਤਾਂ ਮੈਂ ਬਦਤਮੀਜ਼ੀ ਕੀਤੀ, ਨਾ ਮੈਂ ਉਹਨੂੰ ਕੁਝ ਮਜਬੂਰ ਕੀਤਾ ਉਹਦੀ ਗਰੀਬੀ ਵੇਖ ਕੇ ਵੀ ਚੱਲ ਜੇ ਆਈ ਹੈ।
ਹੂੰ। ਅੱਛਾ। ਹੂੰ। ਹਾਂਜੀ।
ਮੈਂ ਗਰੀਬ ਨੂੰ ਇੱਤ ਪਾਉਂਦਾ ਸੀ, ਕਿਉਂਕਿ ਸਾਡੇ ਗਰੀਬਾਂ ਨੇ ਕੁਚਲਦੇ ਲੋਕ ਬਹੁਤ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਬਿਲਕੁਲ।
ਬਿਲਕੁਲ ਸੱਚ ਹੈ।
ਇਸ ਕਰਕੇ ਉਹਦਾ ਪਹਿਲਾਂ ਘਰ ਬਣਾਉਣਾ, ਉਹਨੂੰ ਫਾਈਨੈਂਸ਼ੀਅਲੀ ਤਕੜਾ ਕਰਨਾ ਵੀ ਇਹਨੂੰ ਕੱਲ੍ਹ ਨੂੰ ਕੋਈ ਕਵੇ ਨਾ, ਇਹਨੂੰ ਮਜਬੂਰੀ ਨਾ ਬਣਾ ਲੇ ਕੋਈ,
ਹੂੰ ਹੂੰ। ਬਿਲਕੁਲ
ਹਾਂਜੀ ਹਾਂ।
ਉਹਨੂੰ ਆਪਦੀ ਹਸੀਅਤ 'ਚ ਕਰਨਾ, ਇਹ ਮੇਰਾ ਕੰਮ ਹੁੰਦਾ ਸੀ।
ਹੂੰ।
ਮੈਨੂੰ ਲੋਕਾਂ ਨੇ ਆਸ਼ਿਕ ਦਾ ਨਾਂ ਦਿੱਤਾ, ਇਹ ਤਾਂ ਚੌਥੇ ਦਿਨ ਕੁੜੀ ਬਦਲਦਾ ਜੀ।
ਹੂੰ।
ਬਿਲਕੁਲ।
ਅੱਛਾ ਜੀ।
ਮੈਨੂੰ ਲੋਕਾਂ ਨੇ ਕਿਹਾ 8-9 ਵਿਆਹ ਕਰਾ ਲਿਆ।
ਹੂੰ।
ਮੇਰਾ ਇੱਕ ਵਿਆਹ ਸੀ, ਉਹਦੇ ਨਾਲ ਮੇਰਾ ਤਲਾਕ ਤਾਂ ਨਹੀਂ ਸੀ ਹੋਇਆ, ਪਰ ਇਹਦੇ ਉਦੋਂ ਪੰਚਾਇਤੀ ਗੱਲ ਮੰਨ ਲੈਂਦੇ ਸੀ।
ਹੂੰ ਹੂੰ।
ਹਾਂਜੀ ਹਾਂ।
ਸਤਵੀਰ ਕੌਰ ਨਾਲ ਮੇਰਾ ਮਤਲਬ ਕੱਟ ਆਫ ਇਹਦੇ ਮਾਮਿਆਂ ਨੇ ਕਰਾਤਾ ਸੀ।
ਠੀਕ ਹੈ।
ਉਦੋਂ ਮੈਂ ਪੰਚਾਇਤ ਤੇ ਇਤਬਾਰ ਕਰਕੇ ਮੈਂ ਲਿਖ ਲਖਾ ਵੀ ਨਹੀਂ ਕੀਤਾ।
ਹਾਂਜੀ।
ਠੀਕ ਹੈ ਠੀਕ ਹੈ।
ਉਹ ਜਦੋਂ ਚਲਦੇ ਚਲਦੇ ਖਰਚਾ ਵੀ ਦੇ ਗਿਆ, ਉਹਨੇ 88 90 ਦੇ ਗੇੜ ਚ ਆ ਕੇ,
ਹੂੰ।
ਅੱਛਾ ਜੀ।
ਕਿ ਕਰੋ 94 ਇਹ ਜੇ ਗੇੜ ਚ ਆ ਕੇ ਉਹਨੇ ਮੈਰਿਜ ਕਰਾ ਲਈ।
ਹਾਂਜੀ।
ਠੀਕ ਹੈ।
ਉਹਨੇ ਮੈਰਿਜ ਕਰਾ ਲਈ, ਮਕਾਨ ਵੇਚਿਆ, ਉਹ ਅੱਜ 1 ਕਰੋੜ ਰੁਪਏ ਦਾ ਮਕਾਨ, 100 1.25 ਗਜ, 100
ਬਿਲਕੁਲ।
ਅੱਛਾ ਜੀ।
125 ਗਜ।
ਬਿਲਕੁਲ।
ਇਹ ਲੁਧਿਆਣੇ ਸੀ?
ਹਾਂਜੀ।
ਅੱਛਾ।
ਮੈਂ ਉਹ ਇਹਨਾਂ ਨੂੰ ਦਿੱਤਾ ਜੀ, ਇਹਨਾਂ ਨੇ 1,35,000 ਚ ਵੇਚਿਆ।
ਹਾਂਜੀ।
ਇਹ ਨਹੀਂ ਚੱਕ ਕੇ ਇੱਕ ਬੰਦਾ ਸੀ, ਉਹਦੇ ਨਾਲ ਕੈਂਸਲ ਕਰਾ ਕੇ ਉਹਦੇ ਨਾਲ ਰਹਿਣ ਲੱਗ ਗਈ।
ਠੀਕ ਹੈ।
ਅੱਛਾ ਜੀ।
ਉਹ ਬੰਦਾ ਸੀ ਹੁਸ਼ਿਆਰਪੁਰ ਦਾ।
ਠੀਕ ਹੈ।
ਠੀਕ ਹੈ ਜੀ।
ਅੱਛਾ, ਇਹ ਨਹੀਂ ਕਰਨ ਦੇ ਬਾਵਜੂਦ ਵੀ ਉਹਨੇ ਫਿਰ ਜਦੋਂ ਉਹ ਮਰ ਗਿਆ, ਵੇਖੋ ਤਿੱਕ ਪਾਉਣੇ ਲੋਕਾਂ ਦੇ, ਜਦੋਂ ਉਹ ਮਰ ਗਿਆ ਉਹਨੇ ਜਾ ਕੇ ਫਿਰ ਕੇਸ ਕਰਤਾ ਮੇਰੇ ਤੇ।
ਹੂੰ।
ਅੱਛਾ ਅੱਛਾ।
ਅੱਛਾ।
ਲੈ ਨਿੱਜੀ ਜ਼ਿੰਦਗੀ ਤਾਂ ਲੋਕ ਇਹ ਸੁਣ ਲੈਣ ਫਿਰ ਚੰਗੀ ਤਰ੍ਹਾਂ।
ਅੱਛਾ ਜੀ।
ਸੁਣੋ, ਬਹੁਤ।
ਉਹਨੇ ਕੇਸ ਕਰਤਾ, ਉਹਨੇ ਮੈਨੂੰ ਹੁਣ ਤਾਈਂ ਵੀ ਅਲਝਾਈ ਬੈਠੀ ਐ ਮੈਂ ਖਾਮਖਾਈ।
ਹੂੰ।
ਦੇਖੋ।
ਠੀਕ ਹੈ ਜੀ।
ਅੱਛਾ, ਪਰਮਜੀਤ ਹੈ,
ਹੂੰ।
ਜਦੋਂ ਉਹ ਅਲੱਗ ਸੀ ਇਹ, ਤੇ ਪਰਮਜੀਤ ਨੇ ਫਿਰ ਜਦੋਂ ਇਹ ਗੱਲ ਮੇਰੇ ਨਾਲ ਕੰਮ ਕਰਦੀ ਰਹੀ, ਤੇ ਹਾਲਾਂਕਿ ਪਰਮਜੀਤ ਦਾ ਕੈਨੇਡਾ ਦੇ ਵਿੱਚ ਹੀ ਮੰਗਣੀ ਸੈਰੇਮਨੀ ਹੋਈ ਉਸ ਮੁੰਡੇ ਨਾਲ।
ਹੂੰ। ਹੂੰ। ਅੱਛਾ ਅੱਛਾ।
ਇਹ ਜਦੋਂ ਕੰਮ ਕਰਦੇ ਰਹੇ, ਮੈਂ ਕਦੇ ਇਹਨੂੰ ਬੁਲਾਇਆ ਨਹੀਂ ਸੀ ਸੁੱਖੀ ਦਾ ਸੈੱਟ ਕਰਕੇ।
ਠੀਕ ਹੈ ਜੀ।
ਦੇਖੋ ਮੇਰੀ ਕੁਆਲਿਟੀ ਸੀ ਇਹ, ਮੈਂ ਆਪ ਇਹਨੂੰ ਕੁਛ ਨਾ ਕਹਿਣਾ, ਪੇਮੈਂਟ ਦੇਣੀ।
ਬਿਲਕੁਲ।
ਕੁਝ ਦਿਨ ਤਾਂ ਮਦਰ ਇਹਦੀ ਨਾਲ ਜਾਂਦੀ ਰਹੀ ਕੋਈ ਦੋ ਤਿੰਨ ਪ੍ਰੋਗਰਾਮਾਂ ਤੇ,
ਹੂੰ ਹੂੰ।
ਹਾਂਜੀ।
ਉਹਨੂੰ ਪਤਾ ਲੱਗਿਆ ਵੀ ਇਹਦੀ ਇਹ ਕੁਆਲਿਟੀ ਦਾ, ਉਹਨੇ ਜਾਣਾ ਛੱਡਤਾ।
ਹੂੰ।
ਮੇਰਾ ਕਲਰਕ ਹੀ ਪਰਮਜੀਤ ਨੂੰ ਫਰੀਦਕੋਟ ਛੱਡਣਾ ਆਉਂਦਾ ਸੀ, ਕਲਰਕ ਹੀ ਲੈ ਕੇ ਜਾਂਦਾ ਸੀ, ਮੈਂ ਕਦੇ ਆਪ ਨਹੀਂ ਸੀ ਆਇਆ।
ਠੀਕ ਹੈ।
ਠੀਕ ਹੈ ਜੀ।
ਮੈਂ ਕਦੇ ਗਾਇਕੀ ਤੋਂ ਸਿਵਾਏ ਇਹਦੇ ਨਾਲ ਗਾ ਕੇ ਉਤਰ ਜਾਣਾ, ਮੈਂ ਕਦੇ ਕੋਈ ਗੱਲ ਨਹੀਂ ਸੀ ਕੀਤੀ ਕਦੇ ਕਿਸੇ ਕਿਸਮ ਦੀ।
ਬਿਲਕੁਲ।
ਅਖੀਰੀ ਜਦੋਂ ਸੱਦਾ ਚਰਨਜੀਤ ਦਾ ਆ ਗਿਆ ਰਿਕਾਰਡਿੰਗ ਵਾਸਤੇ, ਮੈਂ ਇਹਨੂੰ ਤਿਆਰੀ ਕਰਾਈ।
ਹੂੰ।
ਮੈਨੂੰ ਜਦੋਂ ਉਹਨੇ ਦੱਸਿਆ ਤੇ ਮੈਂ ਉਹਨੂੰ ਇਹ ਗੱਲ ਜ਼ਰੂਰ ਠਣਕਾਈ।
ਹੂੰ।
ਮੈਂ ਕਿਹਾ ਪਰਮਜੀਤ, ਕੱਲ੍ਹ ਨੂੰ ਤੈਨੂੰ ਲੋਕ ਮੇਰੇ ਗੰਦੇ ਸ਼ਬਦ ਵੀ ਕਹਿਣਗੇ
ਹਾਂਜੀ।
ਵੀ ਤੂੰ ਇਸ ਤਰ੍ਹਾਂ ਕਿਉਂ ਕੀਤਾ, ਠੀਕ ਹੈ, ਇਹ ਦਲਤਾ ਬੰਦਾ।
ਹਾਂਜੀ। ਹਾਂਜੀ।
ਉਹ ਕਹਿੰਦੀ ਮੈਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ, ਮੈਂ ਤਾਂ ਤੇਰੀ ਕੁਆਲਿਟੀ ਵੇਖੀ ਹੈ ਵੀ ਮੈਨੂੰ 9 ਮਹੀਨੇ ਹੋ ਗਏ ਤੇਰੇ ਨਾਲ ਕੰਮ ਕਰਦੀ ਨੂੰ,
ਹੂੰ।
ਤੂੰ ਅੱਜ ਤਾਈਂ ਵੀ ਨੀਚਤਾ ਨਹੀਂ ਵਿਖਾਈ ਕਦੇ, ਨਾ ਕੋਈ ਗੱਲ ਕੋਈ ਠਰਕ ਦੀ, ਨਾ ਕੋਈ ਕਿਸੇ ਕਿਸਮ ਦੀ ਗਾਲ ਦੁੱਪੜੇ, ਮੇਰੇ ਸਾਹਮਣੇ ਕੋਈ ਗੱਲ ਹੀ ਨਹੀਂ ਕੀਤੀ, ਤੂੰ ਗਾ ਕੇ ਉਤਰ ਜਾਣਾ, ਮੈਂ ਤਾਂ ਹੈਰਾਨ ਰਹਿ ਗਈ।
ਹਾਂਜੀ। ਹਾਂਜੀ ਹਾਂ।
ਬਿਲਕੁਲ।
ਉਹਨੇ ਸ਼ਬਦਾਵਲੀ ਇਹ ਵਰਤੀ
ਬਿਲਕੁਲ।
ਹੂੰ।
ਜਿਹੜਾ ਮੈਨੂੰ ਚੰਗਾ ਲੱਗੀ ਗੱਲ।
ਅੱਛਾ ਅੱਛਾ।
ਹਾਂਜੀ।
ਉਹ ਕਹਿੰਦੀ ਵੀ ਤੈਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਕਿਸ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ,
ਅੱਛਾ।
ਹਾਂਜੀ।
ਠੀਕ ਹੈ, ਤੇ ਤੂੰ ਜ਼ਿੰਦਗੀ ਦੇ ਵਿੱਚ ਏਡੀ ਖੂਬਸੂਰਤ ਹੋਣ ਦੇ ਨਾਤੇ ਵੀ ਮੈਨੂੰ ਕਦੇ ਤੂੰ ਗੱਲ ਹੀ ਨਹੀਂ ਕੀਤੀ, ਮੈਂ ਤਾਂ ਹੈਰਾਨ ਹਾਂ ਤੇਰੇ ਤੇ,
ਹੂੰ।
ਅੱਛਾ ਅੱਛਾ ਅੱਛਾ।
ਤੇ ਮੈਂ ਫੈਸਲਾ ਕਰ ਲਿਆ ਵੀ ਮੈਂ ਰਹਿਣਾ ਤੇਰੇ ਨਾਲ।
ਅੱਛਾ।
ਠੀਕ ਹੈ ਜੀ।
ਉਹਨੇ ਇਹ ਗੱਲ ਕਹਿਤੀ।
ਠੀਕ ਹੈ।
ਮੈਂ ਕਿਹਾ ਚਲੋ ਤੁਹਾਡੀ ਮਰਜ਼ੀ।
ਹੂੰ।
ਅਸੀਂ ਰਿਕਾਰਡਿੰਗ ਵੀ ਕਰਾਏ, ਉਦੋਂ ਵੀ ਕੋਈ ਰਿਲੇਸ਼ਨ ਸੀ,
ਅੱਛਾ ਅੱਛਾ।
ਕੋਈ ਨਾ ਰਿਲੇਸ਼ਨ ਦੇ ਹੋਏ ਵੀ ਰਿਕਾਰਡਿੰਗ ਕਰਾ ਲਈ, ਚੱਲ ਗਈ।
ਹਾਂਜੀ।
ਉਦੋਂ ਫਿਰ ਜ਼ਬਰਦਸਤੀ ਉਹਨੇ ਕਹੀ ਲਿਆ ਵੀ ਮੈਂ ਮਤਲਬ ਤੇਰੇ ਕੋਲੇ ਲੁਧਿਆਣੇ ਰਹੂੰਗੀ, ਮੈਂ ਨਹੀਂ ਜਾਣਾ ਘਰੇ।
ਠੀਕ ਹੈ।
ਉਹ ਜਦੋਂ ਇਹ ਗੱਲ ਕਹਿਤੀ ਤਾਂ ਮੈਨੂੰ ਸਟੈਂਡ ਲੈਣਾ ਪਿਆ ਫਿਰ।
ਠੀਕ ਹੈ।
ਮੇਰੇ ਰਿਲੇਸ਼ਨ ਫੇਰ ਬਣੇ 10-11 ਮਹੀਨੇ ਬਾਅਦ ਕਿਤੇ,
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਅੱਛਾ ਜੀ।
ਠੀਕ ਹੈ।
ਹੂੰ।
ਤੇ ਫਿਰ ਉਹ ਤੋਂ ਬਾਅਦ ਦੋ ਬੱਚੀਆਂ ਵੀ ਹੋਈਆਂ ਵਿੱਚੋਂ,
ਬਿਲਕੁਲ।
ਅੱਛਾ ਜੀ।
ਕੁੜੀਆਂ ਹੋਈਆਂ, ਜਿਹਨੂੰ ਮੈਂਡੀ ਤੇ ਸੈਂਡੀ ਕਹਿੰਦੇ ਆ।
ਮੈਂਡੀ ਸੰਧੂ ਤੇ ਸੈਂਡੀ ਸੰਧੂ, ਜੋ
ਹਾਂ।
ਸੰਧੂ ਸਿੰਘ।
ਗਾਇਕੀ 'ਚ ਵੀ ਥੋੜ੍ਹਾ ਜਿਹਾ
ਹਾਂ, ਵੇਖੋ ਉਹਨੂੰ ਵਰਲਡ ਉਹ ਪੰਜਾਬ ਦੀ ਵਾਇਸ ਪੰਜਾਬ ਬਣੀ ਹੈ
ਵਾਇਸ
ਹਾਂਜੀ ਹਾਂ।
ਸੈਂਡੀ।
ਪੰਜਾਬ ਸੈਂਡੀ।
ਹੂੰ।
ਦੋਨੇ ਹੀ ਵਧੀਆ ਨੇ
ਹਾਂ।
ਹਾਂਜੀ।
ਔਰ ਜੈਂਟਲੀ ਮੇਰੇ ਬੱਚੇ। ਉਹ ਕਹਿਣ ਤੋਂ ਮਤਲਬ ਹੈ ਵੀ ਹੁਣ ਜੇ।